ਕਿਆ ਕਮਾਲ ਦਾ ਕਿਰਦਾਰ ਹੈ ਉਹਨਾਂ ਗੁਰਸਿੱਖਾਂ ਦਾ, ਕਿਆ ਕਮਾਲ ਦਾ ਜੀਵਨ ਹੈ ਉਹਨਾਂ ਮਰਜੀਵੜੇ ਯੋਧਿਆਂ ਦਾ, ਜਿਨ੍ਹਾਂ ਦੇ ਅੰਦਰ ਕੌਮੀ ਸਪਿਰਿਟ ਭਰੀ ਹੋਈ ਹੈ, ਜੋ ਆਪਣੀ ਪਰਵਾਹ ਨਹੀਂ ਕਰ ਰਹੇ, ਆਪਣੇ ਪਰਿਵਾਰਾਂ ਦੀ ਪਰਵਾਹ ਨਹੀਂ ਕਰਦੇ। ਕਿ ਇੱਕ ਦਿਨ ਰਾਤ ਦੇ ਵਕਤ ਬੂਹਾ ਖੜਕਿਆ ਤੇ ਅੰਦਰੋਂ ਬਜ਼ੁਰਗ ਨੇ ਆਵਾਜ਼ ਮਾਰੀ, ਕੌਣ ਹੈ? ਬਾਹਰੋਂ ਨੌਜਵਾਨ ਬੋਲਿਆ ਕਿ ਬਾਪੂ ਜੀ, ਪ੍ਰਸ਼ਾਦਾ ਛਕਣਾ ਹੈ, ਬਹੁਤ ਭੁੱਖ ਲੱਗੀ ਹੋਈ ਹੈ। ਬਜ਼ੁਰਗਾਂ ਬੂਹਾ ਖੋਲ੍ਹਿਆ ਤੇ ਦੋ ਨੌਜਵਾਨ ਖਲੋਤੇ ਨੇ। ਇੱਕ ਦੀ ਉਮਰ ਅਠਾਰਾਂ ਉੱਨੀ ਸਾਲਾਂ ਦੀ ਹੈ ਤੇ ਇੱਕ ਕੁਝ ਵਡੇਰੀ ਉਮਰ ਦਾ ਹੈ। ਬਜ਼ੁਰਗ ਉਹਨਾਂ ਨੌਜਵਾਨਾਂ ਨਾਲ ਗੱਲਾਂ ਬਾਤਾਂ ਕਰਦਾ, ਕਹਿਣ ਲੱਗਾ, ਇੰਨੇ ਨੂੰ ਪ੍ਰਸ਼ਾਦਾ ਤਿਆਰ ਹੁੰਦਾ ਏ, ਆਓ ਬਹਿੰਦੇ ਸਿੰਘੋ। ਜਦੋਂ ਸਿੰਘ ਬੈਠੇ ਨੇ, ਪ੍ਰਸ਼ਾਦਾ ਤਿਆਰ ਹੋਇਆ ਤੇ ਬਜ਼ੁਰਗ ਨੇ ਆਵਾਜ਼ ਮਾਰੀ, ਪੁੱਤ ਪ੍ਰਸ਼ਾਦਾ ਲੈ ਆ। ਬਜ਼ੁਰਗ ਪਾਣੀ ਲੈਣ ਚਲਾ ਗਿਆ ਤੇ ਇੱਕ ਨੌਜਵਾਨ ਧੀ ਪ੍ਰਸ਼ਾਦਾ ਲੈ ਕੇ ਆਈ। ਜਦੋਂ ਪ੍ਰਸ਼ਾਦਾ ਲੈ ਕੇ ਆਈ, ਭਾਈ ਜੁਗਰਾਜ ਸਿੰਘ ਉਸੇ ਸਮੇਂ ਉੱਠ ਕੇ ਖੜੋ ਗਿਆ। ਆਵਾਜ਼ ਮਾਰੀ, ਬਾਪੂ ਜੀ ਕਿੱਥੇ ਚਲੇ ਗਏ? ਕਹਿੰਦੇ, ਪੁੱਤ ਪਾਣੀ ਲੈ ਕੇ ਆਉਣਾ। ਜਦੋਂ ਆਏ, ਬਾਪੂ ਜੀ ਪ੍ਰਸ਼ਾਦਾ ਤੁਸੀਂ ਨਹੀਂ ਲੈ ਕੇ ਆਏ, ਤੁਹਾਡਾ ਕੋਈ ਪੁੱਤ ਨਹੀਂ ਘਰ ਦੇ ਵਿੱਚ? ਬਜ਼ੁਰਗ ਕਹਿਣ ਲੱਗਾ ਵੀ ਮੇਰੇ ਤੇ ਦੋ ਧੀਆਂ ਨੇ ਪੁੱਤਰ, ਇੱਕ ਪ੍ਰਸ਼ਾਦਾ ਬਣਾ ਰਹੀ ਹੈ ਤੇ ਦੂਜੀ ਲੈ ਆਈ ਹੈ। ਸਰਦਾਰ ਜੁਗਰਾਜ ਸਿੰਘ ਤੂਫਾਨ ਉਹਨਾਂ ਉੱਠ ਕੇ ਹੱਥ ਜੋੜ ਆਖਿਆ, ਬਾਪੂ ਜੀ ਸਰਕਾਰ ਦੀ ਨਿਗਾਹ ਬੜੀ ਭੈੜੀ ਹੈ, ਕਿਸੇ ਮੁਖਬਰ ਨੇ, ਚੁਗਲਖੋਰ ਨੇ ਅਗਰ ਚੁਗਲੀ ਲਾ ਦਿੱਤੀ, ਤੁਹਾਨੂੰ ਵੀ ਭੁਗਤਣਾ ਪਵੇਗਾ ਤੇ ਇਹਨਾਂ ਬੱਚੀਆਂ ਨਾਲ ਵੀ ਉਹਨਾਂ ਘੱਟ ਨਹੀਂ ਕਰਨੀ। ਕੋਈ ਨਾ ਕੋਈ ਚੁਗਲਖੋਰ ਜ਼ਰੂਰ ਹੁੰਦਾ ਤੇ ਚੁਗਲੀ ਕਰ ਦਿੰਦਾ ਹੈ। ਮਾਫ ਕਰਨਾ ਬਾਪੂ ਜੀ, ਅਸੀਂ ਪ੍ਰਸ਼ਾਦਾ ਨਹੀਂ ਛਕ ਸਕਦੇ, ਤੁਹਾਡਾ ਸ਼ੁਕਰ ਵੀ ਤੁਸੀਂ ਦਰਵਾਜ਼ਾ ਖੋਲ੍ਹਿਆ। ਤੇ ਉਸੇ ਸਮੇਂ ਕਹਿੰਦੇ ਉੱਥੋਂ ਚਲੇ ਗਏ ਦੋਵੇਂ ਨੌਜਵਾਨ। ਮੁਖਬਰੀ ਹੋਈ, ਕਿਸੇ ਨੇ ਚੁਗਲੀ ਲਾਈ, ਪੁਲਿਸ ਉਸ ਬਜ਼ੁਰਗ ਨੂੰ ਫੜ ਕੇ ਲੈ ਗਈ ਥਾਣੇ ਦੇ ਵਿੱਚ। ਤੇ ਜਦੋਂ ਦੂਜੇ ਸੂਬੇ ਵਿੱਚੋਂ ਆਏ, ਪੁਲਿਸ ਅਫਸਰ ਨੇ ਪੁੱਛਿਆ ਨਾ ਕਿ ਤੇਰੇ ਘਰ ਰਾਤੀ ਜੁਗਰਾਜ ਸਿੰਘ ਤੂਫਾਨ ਆਇਆ ਸੀ, ਦੱਸ ਕੀ ਗੱਲ ਹੋਈ, ਕਿਉਂ ਆਇਆ ਸੀ? ਤਾਂ ਬਜ਼ੁਰਗ ਨੇ ਸਾਰੀ ਗੱਲ ਦੱਸੀ ਉਸ ਪੁਲਿਸ ਅਫਸਰ ਨੂੰ ਤੇ ਨਾਲ ਇਹ ਵੀ ਦੱਸਿਆ ਕਿ ਉਹਨੇ ਪ੍ਰਸ਼ਾਦਾ ਨਹੀਂ ਛਕਿਆ ਇਸ ਗੱਲ ਕਰਕੇ ਵੀ ਮੇਰੇ ਘਰ ਦੋ ਨੌਜਵਾਨ ਧੀਆਂ ਨੇ ਤੇ ਕੱਲ ਨੂੰ ਪੁਲਿਸ ਤੰਗ ਕਰੇਗੀ।
ਤਾਂ ਉਹ ਪੁਲਿਸ ਵਾਲੇ ਅਫਸਰ ਦਾ ਜਵਾਬ ਸੀ ਕਿ ਜਿਸ ਕੌਮ ਕੋਲ ਏਡੇ ਮਹਾਨ ਕਿਰਦਾਰ ਪਏ ਨੇ, ਉਹਨਾਂ ਨੂੰ ਕੌਣ ਖਤਮ ਕਰ ਸਕਦਾ ਹੈ? ਤਾਂ ਪੁਲਿਸ ਵਾਲੇ ਪੁੱਛਿਆ ਵੀ ਉਸ ਨੌਜਵਾਨ ਦੀ ਉਮਰ ਕਿਤਨੀ ਕੁ ਸੀ? ਕਹਿੰਦੇ ਮਹਿਜ਼ ਅਠਾਰਾਂ ਉੱਨੀ ਸਾਲਾਂ ਦੀ ਉਮਰ ਸੀ। ਤੇ ਪੁਲਿਸ ਵਾਲਾ ਅਫਸਰ ਹੈਰਾਨ ਹੋ ਕੇ ਕਹਿੰਦਾ ਹੈ ਕਿ ਇਹਨਾਂ ਨੂੰ ਖਤਮ ਕਰਨਾ ਨਾਮੁਮਕਿਨ ਹੈ, ਇਹਨਾਂ ਨੂੰ ਚੁੱਕ ਚੁੱਕ ਕੇ ਮਾਰਿਆ ਇਹ ਖਤਮ ਨਹੀਂ ਹੋਣੇ, ਕਿਉਂਕਿ ਸ਼ਹੀਦਾਂ ਦਾ ਲਹੂ ਜਦੋਂ ਡੁੱਲਦਾ ਹੈ ਨਾ, ਉੱਥੇ ਹਜ਼ਾਰਾਂ ਸ਼ਹੀਦ ਪੈਦਾ ਹੁੰਦੇ ਨੇ, ਸ਼ਹੀਦਾਂ ਦਾ ਹੜ੍ਹ ਆ ਜਾਂਦਾ ਹੈ। ਇਹਨਾਂ ਨੂੰ ਖਤਮ ਕਰਨਾ ਤਾਂ ਕਿਰਦਾਰ ਕੁਸ਼ੀ ਕਰੋ, ਕਿਉਂਕਿ ਭਾਈ ਜੁਗਰਾਜ ਸਿੰਘ ਦੀਆਂ ਆਪਣੀਆਂ ਪੰਜ ਭੈਣਾਂ ਨੇ, ਇਕਲੌਤਾ ਭਰਾ ਸੀ ਭੈਣਾਂ ਦਾ। ਉਹਨੂੰ ਪਤਾ ਸੀ ਵੀ ਹਕੂਮਤ ਕੀ ਕਰਦੀ ਹੈ, ਉਹਨੂੰ ਪਤਾ ਸੀ ਕਿ ਸਰਕਾਰਾਂ ਕੀ ਕਰਦੀਆਂ ਨੇ, ਕਿਤਨੀਆਂ ਨੀਚ ਹੋ ਚੁੱਕੀਆਂ ਨੇ, ਪੁਲਿਸ ਕੀ ਕਰ ਰਹੀ ਹੈ ਉਸ ਸਮੇਂ ਦੀ। ਇਹ ਸਨ ਉਹਨਾਂ ਕੌਮੀ ਜਰਨੈਲਾਂ ਦੇ ਕਿਰਦਾਰ ਜਿਨ੍ਹਾਂ ਆਪਣੇ ਸਰੀਰਾਂ ਦੀ ਪਰਵਾਹ ਨਹੀਂ ਕੀਤੀ, ਪਰਿਵਾਰਾਂ ਦੀ ਪਰਵਾਹ ਨਹੀਂ ਕੀਤੀ, ਕੇਵਲ ਆਪਣੀ ਹੋਂਦ ਲਈ ਲੜੇ ਨੇ।